ਅੱਧੇ ਦਿਮਾਗ ਵਾਲੇ ਮਨੁੱਖ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ 33% ਪਾਸ ਪ੍ਰਤੀਸ਼ਤਤਾ ਦਾ ਇਤਿਹਾਸ ਦੱਸਣਾ ਅਤੇ ਆਪਣੇ ਟੀਚੇ ਉੱਚੇ ਮਿੱਥਣ ਲਈ ਪ੍ਰੇਰਿਤ ਕਰਨਾ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ 11ਵੀਂ ਜਮਾਤ ਵਿੱਚ ਰਣਵੀਰ ਕਾਲਜ ਸੰਗਰੂਰ 'ਚ ਪੜ੍ਹਦਾ ਸੀ। ਉਸ ਸਾਲ 11ਵੀਂ ਜਮਾਤ ਦਾ ਇਮਤਿਹਾਨ ਪਹਿਲੀ ਵਾਰੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਲਿਆ ਗਿਆ ਸੀ। ਇਸ ਸਾਲ ਤੋਂ ਪਹਿਲਾਂ ਅਤੇ ਪਿੱਛੋਂ ਪੰਜਾਬ ਸਕੂਲ ਸਿੱਖਿਆ ਬੋਰਡ ਸਿਰਫ ਪੰਜਵੀਂ, ਅੱਠਵੀਂ, 10ਵੀਂ ਅਤੇ 12ਵੀਂ ਦੇ ਇਮਤਿਹਾਨ ਲੈਂਦਾ ਰਿਹਾ ਸੀ। ਮੈਂ ਨਾਨ ਮੈਡੀਕਲ ਦਾ ਵਿਦਿਆਰਥੀ ਸੀ ਅਤੇ ਮੇਰੀ ਜਮਾਤ ਵਿੱਚ 80 ਵਿਦਿਆਰਥੀਆਂ ਵਿੱਚੋਂ ਬਹੁਤ ਥੋੜ੍ਹੇ ਹੀ ਪਾਸ ਹੋਏ ਸਨ। ਮੈਂ ਰਸਾਇਣਿਕ ਵਿਗਿਆਨ ਵਿੱਚੋਂ ਫੇਲ੍ਹ ਹੋ ਗਿਆ, ਪਰ ਹੋਰ ਸਾਰੇ ਵਿਸ਼ਿਆਂ ਵਿੱਚੋਂ ਪਾਸ ਹੋਣ ਕਰਕੇ ਮੈਨੂੰ ਦੁਬਾਰਾ ਇਹ ਪੇਪਰ ਦੇਣ ਦਾ ਮੌਕਾ ਮਿਲਿਆ। 10ਵੀਂ ਜਮਾਤ ਤੱਕ ਮੈਂ ਪੜ੍ਹਾਈ ਵਿੱਚ ਵਧੀਆ ਸੀ। ਮੇਰੇ ਪਿਤਾ ਜੀ, ਜੋ ਕਿ ਇੱਕ ਅਧਿਆਪਕ ਸਨ, ਨੂੰ ਜਦੋਂ ਮੇਰੀ ਰੀਅਪੀਅਰ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਕਾਫੀ ਸਦਮਾ ਲੱਗਾ। ਮੈਂ ਹੁਣ ਵੱਡਾ ਹੋ ਚੁੱਕਿਆ ਸੀ, ਇਸ ਲਈ ਥੱਪੜ ਪਰੇਡ ਤੋਂ ਤਾਂ ਬਚ ਗਿਆ, ਪਰ ਉਹਨਾਂ ਦੇ ਕਹੇ ਬੋਲ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਰਹਿੰਦੇ ਹਨ ਕਿ ਜਗਜੀਤ, ਤੂੰ ਤਾਂ ਅੱਧੇ ਦਿਮਾਗ ਵਾਲਾ ਮਨੁੱਖ ਵੀ ਨਾ ਨਿਕਲਿਆ। ਮਾਹੌਲ ਇਹੋ ਜਿਹਾ ਸੀ ਕਿ ਉਸ ਸਮੇਂ ਮੈਂ ਇਸ ਦਾ ਮਤਲਬ ਨਾ ਪੁੱਛ ਸਕਿਆ। ਉਸ ਸਮੇਂ ਰਸਾਇਣਿਕ ਵਿਗਿਆਨ ਵਿੱਚੋਂ ਮੇਰੇ 30% ਨੰਬਰ ਆਏ ਅਤੇ ਪਾਸ ਹੋਣ ਲਈ 33% ਚਾਹੀਦੇ ਸਨ। ਮੈਂ ਮੁੜ ਤੋਂ ਮਿਹਨਤ ਕੀਤੀ ਅਤੇ ਇਸ ਵਿਸ਼ੇ 'ਚੋਂ ਵਧੀਆ ਨੰਬਰ ਲੈ ਕੇ ਪਾਸ ਹੋ ਗਿਆ। ਪਰ ਮੇਰੇ ਮਨ ਵਿੱਚ ਇੱਕ ਸਵਾਲ ਘੁੰਮ ਰਿਹਾ ਸੀ ਕਿ ਜਦੋਂ ਮੈਂ ਸਾਰੇ ਵਿਸ਼ਿਆਂ ਵਿੱਚੋਂ ਪਾਸ ਸੀ ਤਾਂ ਅਧਿਆਪਕ ਦਾ ਕੀ ਜਾਂਦਾ ਸੀ ਜੇਕਰ ਮੈਨੂੰ ਇਸ ਵਿਸ਼ੇ 'ਚੋਂ ਵੀ 30 ਦੀ ਥਾਂ 33 ਨੰਬਰ ਦੇ ਦਿੰਦੇ। ਮੇਰੇ ਮੁਤਾਬਿਕ 30 ਅਤੇ 33 ਵਿੱਚ ਕੋਈ ਬਹੁਤਾ ਅੰਤਰ ਨਹੀਂ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿ 33% ਵਾਲਾ ਵਿਦਿਆਰਥੀ ਪਾਸ ਅਤੇ 30% ਵਾਲਾ ਫੇਲ੍ਹ ਕਿਵੇਂ ਹੋ ਸਕਦਾ ਹੈ। ਸਮਾਂ ਬੀਤਦਾ ਗਿਆ। ਪੜ੍ਹ ਲਿਖ ਕੇ ਮੈਂ ਅਧਿਆਪਨ ਦਾ ਪੇਸ਼ਾ ਚੁਣਿਆ। ਇੱਕ ਦਿਨ ਮੈਂ ਆਪਣੇ ਸਕੂਲ ਦੇ ਵਿਦਿਆਰਥੀਆਂ ਦਾ ਰਿਜ਼ਲਟ ਚੈੱਕ ਕਰ ਰਿਹਾ ਸੀ ਤਾਂ ਮੈਂ ਦੇਖਿਆ ਕਿ ਕੁਝ ਵਿਦਿਆਰਥੀ ਮੇਰੇ ਵਾਂਗ ਹੀ 2-3 ਨੰਬਰਾਂ 'ਤੇ ਫੇਲ੍ਹ ਹੋ ਗਏ ਸਨ। ਮੇਰੇ ਦਿਮਾਗ ਵਿੱਚ ਅਚਨਚੇਤ ਸਵਾਲ ਉੱਠਿਆ ਕਿ 33% ਵਾਲਾ ਹੀ ਪਾਸ ਕਿਉਂ? ਮੈਂ ਇਸ ਦੀ ਖੋਜ ਪੜਤਾਲ ਕਰਨੀ ਸ਼ੁਰੂ ਕੀਤੀ। ਮੇਰੀ ਹੈਰਾਨੀ ਦੀ ਹੱਦ ਉਦੋਂ ਨਾ ਰਹੀ ਜਦੋਂ ਮੈਨੂੰ ਪਤਾ ਲੱਗਾ ਕਿ ਸਾਨੂੰ ਭਾਰਤੀਆਂ ਨੂੰ ਤਾਂ ਅੱਧੇ ਦਿਮਾਗ ਵਾਲੇ ਮਨੁੱਖ ਘੋਸ਼ਿਤ ਕੀਤਾ ਹੋਇਆ ਹੈ। ਗੱਲ ਉਸ ਸਮੇਂ ਦੀ ਹੈ ਜਦੋਂ 1857 ਈਸਵੀ ਦੇ ਗਦਰ ਤੋਂ ਤੁਰੰਤ ਬਾਅਦ 1858 ਈਸਵੀ ਵਿੱਚ ਭਾਰਤ ਵਿੱਚ ਪਹਿਲੀ ਵਾਰ 10ਵੀਂ ਦੇ ਇਮਤਿਹਾਨ ਅੰਗਰੇਜ਼ਾਂ ਦੇ ਰਾਜ ਅਧੀਨ ਲਏ ਗਏ ਸਨ। ਇਮਤਿਹਾਨ ਹੋਣ ਉਪਰੰਤ ਉਹਨਾਂ ਸਾਹਮਣੇ ਇੱਕ ਸਵਾਲ ਸੀ ਕਿ ਭਾਰਤੀਆਂ ਨੂੰ ਕਿੰਨੇ ਪ੍ਰਤੀਸ਼ਤ ਨੰਬਰਾਂ ਨਾਲ ਪਾਸ ਕੀਤਾ ਜਾਵੇ। ਇਹ ਜਾਣਨ ਲਈ ਇੱਥੋਂ ਦੀ ਹਕੂਮਤ ਨੇ ਬਰਤਾਨੀਆ ਸਰਕਾਰ ਨੂੰ ਚਿੱਠੀ ਲਿਖੀ। ਉੱਥੋਂ ਜੋ ਜਵਾਬ ਆਇਆ, ਉਹ ਹੈਰਾਨ ਕਰਨ ਵਾਲਾ ਸੀ, ਕਿਉਂਕਿ ਬਰਤਾਨੀਆ ਵਿੱਚ ਉਹਨਾਂ ਦੇ ਵਿਦਿਆਰਥੀਆਂ ਲਈ ਪਾਸ ਪ੍ਰਤੀਸ਼ਤ 65% ਸੀ ਅਤੇ ਚਿੱਠੀ ਦੇ ਜਵਾਬ ਵਿੱਚ ਲਿਖਿਆ ਗਿਆ ਕਿ ਭਾਰਤੀ ਤਾਂ ਅੱਧੇ ਦਿਮਾਗ ਵਾਲੇ ਹਨ, ਇਸ ਲਈ ਇਹਨਾਂ ਨੂੰ 32.5% ਨਾਲ ਪਾਸ ਮੰਨਿਆ ਜਾਵੇ। 1858 ਤੋਂ 1861 ਤੱਕ ਇਹੀ ਦਸਤੂਰ ਜਾਰੀ ਰਿਹਾ, ਪਰੰਤੂ ਰਿਜ਼ਲਟ ਤਿਆਰ ਕਰਨ ਸਮੇਂ ਅੱਧੇ ਪ੍ਰਤੀਸ਼ਤ ਨਾਲ ਮੁਸ਼ਕਿਲ ਆਉਂਦੀ ਸੀ। ਇਸ ਲਈ ਇਹ ਪਾਸ ਪ੍ਰਤੀਸ਼ਤਤਾ 32.5 ਤੋਂ ਵਧਾ ਕੇ 33% ਕਰ ਦਿੱਤੀ ਗਈ। ਇਹ ਪਤਾ ਲੱਗਣ ਤੋਂ ਬਾਅਦ ਮੈਨੂੰ ਹੋਰ ਜ਼ਿਆਦਾ ਮਹਿਸੂਸ ਹੋਣ ਲੱਗਾ ਕਿ ਕਿਵੇਂ ਅਸੀਂ ਆਪਣਾ ਟੀਚਾ 33% ਬਣਾਈ ਬੈਠੇ ਹਾਂ। ਬਹੁਤੇ ਵਿਦਿਆਰਥੀ 33% ਨੰਬਰ ਲੈ ਕੇ ਆਪਣੇ ਆਪ ਨੂੰ ਅੱਧੇ ਦਿਮਾਗ ਵਾਲੇ ਸਾਬਿਤ ਕਰਨ ਦੀ ਹੋੜ ਵਿੱਚ ਲੱਗੇ ਹੋਏ ਹਨ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਕਿਵੇਂ ਅੰਗਰੇਜ਼ਾਂ ਨੇ ਸਾਨੂੰ ਪੜ੍ਹਾਈ ਵਿੱਚ ਪਿੱਛੇ ਰੱਖਣ ਦੀਆਂ ਸਾਜ਼ਿਸ਼ਾਂ ਰਚੀਆਂ, ਤਾਂ ਜੋ ਅਸੀਂ ਸਾਰੀ ਉਮਰ ਉਹਨਾਂ ਦੇ ਗੁਲਾਮ ਬਣ ਕੇ ਰਹੀਏ ਅਤੇ ਉੱਚ ਅਫਸਰ ਬਣਨ ਦੀ ਥਾਂ ਉਹਨਾਂ ਦੇ ਦਫ਼ਤਰਾਂ ਵਿੱਚ ਸਿਰਫ ਕਲਰਕ ਬਣ ਕੇ ਹੀ ਰਹੀਏ। ਪਰ ਮੈਨੂੰ ਆਪਣੇ ਦੇਸ਼ ਭਾਰਤ ਉੱਤੇ ਫਖਰ ਮਹਿਸੂਸ ਹੋ ਰਿਹਾ ਹੈ ਕਿ ਕਿਵੇਂ ਲੰਮੀ ਗੁਲਾਮੀ ਹੰਢਾਉਣ ਉਪਰੰਤ ਵੀ ਅਸੀਂ ਵਿਕਸਿਤ ਦੇਸ਼ਾਂ ਵਿੱਚ ਸ਼ਾਮਿਲ ਹੋ ਰਹੇ ਹਾਂ। ਸਾਡੇ ਦੇਸ਼ ਦੇ ਅਰਥਸ਼ਾਸਤਰੀਆਂ, ਵਿਗਿਆਨੀਆਂ ਅਤੇ ਸਾਹਿਤਕਾਰਾਂ ਨੇ ਸਾਰੀ ਦੁਨੀਆ ਨੂੰ ਆਪਣੀ ਤੇਜ਼ ਬੁੱਧੀ ਦਾ ਲੋਹਾ ਮਨਵਾਇਆ ਹੈ। ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ, ਸਾਵਿਤਰੀ ਬਾਈ ਫੂਲੇ, ਚਾਣਕਿਆ, ਰਵਿੰਦਰਨਾਥ ਟੈਗੋਰ, ਸਵਾਮੀ ਦਇਆਨੰਦ, ਗੌਤਮ ਬੁੱਧ ਨੂੰ ਪੂਰੇ ਵਿਸ਼ਵ ਵਿੱਚ ਕੌਣ ਨਹੀਂ ਜਾਣਦਾ। ਅੱਜ ਵਿਸ਼ਵ ਡਾਕਟਰ ਅਬਦੁਲ ਕਲਾਮ, ਡਾਕਟਰ ਮਨਮੋਹਨ ਸਿੰਘ ਦੀ ਕੁਸ਼ਲਤਾ ਦਾ ਲੋਹਾ ਮੰਨ ਚੁੱਕਿਆ ਹੈ। ਅੱਜ ਵਿਸ਼ਵ ਪੱਧਰ 'ਤੇ ਸਾਫਟਵੇਅਰ ਬਣਾਉਣ ਵਾਲੀਆਂ ਕੰਪਨੀਆਂ ਵਿੱਚ ਜ਼ਿਆਦਾਤਰ ਭਾਰਤੀ ਹੀ ਕੰਮ ਕਰ ਰਹੇ ਹਨ। CV. Raman, Homi J. Bhabha, Venkataraman Radhakrishnan, Hargobind Khorana, Ramanujan ਅਤੇ ਜਗਦੀਸ਼ ਚੰਦਰ ਬੋਸ ਦਾ ਨਾਂ ਧਰੂ ਤਾਰੇ ਵਾਂਗ ਚਮਕਦਾ ਹੈ। ਹੁਣ ਮੈਨੂੰ ਮੇਰੇ ਪਿਤਾ ਜੀ ਦੇ ਉਹ ਬੋਲ ਕਿ ਤੂੰ ਤਾਂ ਅੱਧੇ ਦਿਮਾਗ ਵਾਲਾ ਮਨੁੱਖ ਵੀ ਨਾ ਨਿਕਲਿਆ, ਸਮਝ ਆ ਚੁੱਕੇ ਸਨ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਹੱਡਬੀਤੀ ਲਿਖੇ ਜਾਣ ਤੱਕ ਆਜ਼ਾਦੀ ਤੋਂ 75 ਵਰ੍ਹੇ ਬਾਅਦ ਵੀ ਭਾਰਤ, ਪਾਕਿਸਤਾਨ ਅਤੇ ਬੰਗਲਾਦੇਸ਼, ਜੋ ਉਸ ਸਮੇਂ ਭਾਰਤ ਦਾ ਹਿੱਸਾ ਸਨ।
ਵਿੱਚ ਪਾਸ ਪ੍ਰਤੀਸ਼ਤਤਾ ਅੱਜ ਵੀ 33% ਹੀ ਚੱਲ ਰਹੀ ਹੈ, ਜਦੋਂ ਕਿ ਵਿਕਸਿਤ ਦੇਸ਼ਾਂ ਵਿੱਚ ਇਹ 50% ਤੋਂ ਲੈ ਕੇ 65% ਤੱਕ ਹੈ। ਜ਼ਰੂਰਤ ਹੈ ਸਾਡੀ ਸਿੱਖਿਆ ਪ੍ਰਣਾਲੀ ਵਿੱਚ ਸੋਧ ਕਰਨ ਦੀ ਅਤੇ ਪਾਸ ਪ੍ਰਤੀਸ਼ਤ ਨੂੰ ਘੱਟ ਤੋਂ ਘੱਟ 50% ਨਿਸ਼ਚਿਤ ਕਰਨ ਦੀ, ਤਾਂ ਜੋ ਅੱਧੇ ਦਿਮਾਗ ਵਾਲੇ ਮਨੁੱਖ ਵਾਲਾ ਕਲੰਕ ਸਾਡੇ ਤੋਂ ਲਹਿ ਸਕੇ।